ਫੈਲਾਉਣਾ ਮਾ ਬੱਚਿਆਂ ਨੂੰ ਵਧਾਈ ਦੇਣਾ ਬਹੁਤ ਵਧਾਈ ਦੇ ਪਾਤਰੋਂ ਜਿਹੜਾ ਜੀ ਤੁਸੀਂ ਪਹਿਲਾ ਟੈਸਟ ਪਲੀਅਰ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ ਅੱਜ ਦੇ ਜਮਾਨੇ ਦੇ ਵਿੱਚ ਬਿਤੇ ਮੁੰਡਿਆ ਕੁੜੀਆਂ ਦਾ ਕੋਈ ਫਰਕ 100-100 ਮੁੰਡਿਆਂ ਦੇ ਵਿੱਚ ਇੱਕ ਇੱਕ ਕੁੜੀ ਕੰਮ ਕਰਦੀ ਆ ਜੇ ਉਹਦਾ ਨੇਚਾ ਹੋਵੇ ਉਹਦਾ ਹਿਰਦਾ ਸਹੀ ਹੋਵੇ ਵੀ ਮੈਂ ਕੰਮ ਤੇ ਮੰਜ਼ਿਲ ਤੇ ਪਹੁੰਚਣਾ ਤਾਂ ਉਹ ਬੱਚਾ ਮੰਜ਼ਿਲ ਤੇ ਪਹੁੰਚ ਜਾਂਦਾ ਤੇ ਬੱਚਿਓ ਤੁਸੀਂ ਪੜਾਈ ਕਰੋ ਪੂਰੀ ਡਟ ਕੇ ਪੜੋ ਅੱਜ ਤੁਹਾਡੀ ਜਿਹੜੀ ਪੰਜਾਬ ਸਰਕਾਰ ਹੈ ਬੱਚਿਆਂ ਨੂੰ ਪੜਾਉਣ ਲਈ ਬਹੁਤ ਕੁਝ ਦੇ ਰਹੀ ਆ ਔਰ ਤੁਸੀਂ ਲੈਣ ਵਾਲੇ ਬਹੁਤ ਜਦੋਂ ਆਪਾਂ ਲੈਣ ਦੇ ਲਾਇਕ ਹੀ ਨਹੀਂ ਆਗੇ ਤੇ ਫਿਰ ਸਰਕਾਰ ਤੋਂ ਦਰੋਸ ਰਹੀ ਹੈ ਮਾੜੀ ਗੱਲ ਆ ਪੜੋ ਬਹੁਤ ਮਹੱਤਵਨ ਤੁਹਾਨੂੰ ਕਲਾਸਰੂਮ ਤੋਂ ਬਾਅਦ ਲੈ ਜਾਂਦੇ ਆ ਨਾਨ ਮੈਡੀਕਲ ਤੋਂ ਬਾਅਦ ਕਲਾਸਰੂਮ ਤੋਂ ਬਾਅਦ ਕੋਈ ਡਾਊਟ ਲੈਣ ਚ ਲੈ ਜਾਂਦਾ ਕੋਈ ਤੇ ਤੇ ਨਰਸਿੰਗ ਚ ਲੈ ਜਾਂਦਾ ਜਿਹੜੇ ਕਮਾਰਥਿਆ ਉਹ ਆਪਣੀ ਲਾਈਨ ਤੇ ਚਲੇ ਜਾਂਦੇ ਆ ਜੇ ਪੁਲਿਸ ਕੋਲ ਤੇ ਜਾਣਾ ਤਾਂ ਜਿਹੜਾ ਪਲਾਸਟਿਕ ਤੋਂ ਬਾਅਦ ਬਹੁਤ ਸੌਖਾ ਤਰੀਕਾ ਹੈਗਾ ਪੁਲਿਸ ਦੇ ਜਾਣ ਦਾ ਪਰ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿ ਪੁਲਿਸ ਕੋਲ ਜਾਣ ਤੋਂ ਪਹਿਲਾਂ ਹੀ ਕੋਈ ਗਲਤੀਆਂ ਕਰ ਲਈਏ ਪਹਿਲੀ ਤਾਂ ਇਹ ਹੈ ਕਿਸੇ ਬੱਚੇ ਨੇ ਮੋਟਰਸਾਈਕਲ ਬਾਈਕ 18 ਸਾਲ ਤੋਂ ਉੱਤੇ ਚਲਾਉਣਾ ਬਹੁਤ ਵੱਡਾ ਜੁਰਮ ਹੈ ਬੇਟੇ ਨਾਲੇ ਤਾਂ ਆਪ ਨਾਲੇ ਆਪਣੇ ਪੇਰੈਂਟਸ ਨੂੰ ਖਰਾਬ ਕਰਾਂਗੇ ਸਿਰਫ 16 ਸਾਲ ਦੇ ਬੱਚੇ ਦਾ विदाਊਟ ਗੇਅਰ ਦਾ ਲਾਇਸੈਂਸ ਬਣਦਾ ਤੁਸੀਂ ਆਪਣੇ ਕੈਫੇ ਦੇ ਜਾ ਕੇ ਲਾਇਸੈਂਸ ਬਣਾ ਸਕਦੇ ਹੋ ਫਿਰ ਐਕਟਵਾਂ ਚਲਾ ਸਕਦੇ ਹੋ ਅਗਰ ਵਾਏ ਤੁਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਕਿ ਆਪਾਂ ਕਾਨੂੰਨ ਦੇ ਉਲਟ ਚੱਲੀਏ ਸਾਨੂੰ ਡਾਕਟਰ ਪੀਰਮਾਲ ਬੇਕਰਨੇ ਬਹੁਤ ਜਿਉਣ ਲਈ ਬਹੁਤ ਮਦਦ ਦਿੱਤਾ ਹੋਇਆ ਪਰ ਆਪਾਂ ਪੜਦੇ ਨਹੀਂ ਬਟਾ ਪੜੋ ਤੇ ਸੰਘਰਸ਼ ਕਰੋ ਇੱਕੋ ਹੀ ਨਾ ਰਹਿ ਗਿਆ ਸਾ ਸੰਘਰਸ਼ ਇਹ ਨਹੀਂ ਆਪਾਂ ਡਾਂਗ ਚੱਕ ਕੇ ਕਰਨਾ ਆਪਾਂ ਪੜਾਂਗੇ ਆਪਾਂ ਨੂੰ ਨੌਲੇਜ ਹੋਊ ਸੰਘਰਸ਼ ਕਰਾਂਗੇ ਕੋਈ ਸਾਨੂੰ ਕੁਐਸਚਨ ਕਰੂਗਾ ਅਸੀਂ ਉਹਦਾ ਜਵਾਬ ਦੇ ਦਿਆਂਗੇ ਉਹਨੂੰ ਸੰਘਰਸ਼ ਕਿਹਾ ਜਾਂਦਾ ਹੈ ਜੇ ਕੋਈ ਗਲਤ ਕੰਮ ਕਰੂਗਾ ਉਹਨੂੰ ਅਸੀਂ ਰੋਕਾਂਗੇ ਵੀ ਸਾਰਾ ਤੁਸੀਂ ਆ ਗਲਤ ਕੰਮ ਕਰ ਰਹੇ ਹੋ ਐਸ ਤਿਹੇ ਜਿਹਾ ਆ ਰਹਿ ਤੋਠਾ ਠੀਕ ਹੈ ਇਹਨਾਂ ਗੱਲਾਂ ਨੂੰ ਕਹਿੰਦੇ ਸੰਘਰਸ਼ ਨਾ ਕਿ ਆਪਾਂ 10 ਬੰਦੇ ਇਕੱਠੇ ਹੋ ਕੇ ਐਡੀਟੇਸ਼ਨ ਕਰ ਲਈਏ ਜਾਂ ਹੋਟਲੇ ਕੰਮ ਕਰ ਲਈਏ ਰੋਡ ਤੇ ਬਹਿ ਗਏ ਇਹ ਕੰਮ ਸੰਘਰਸ਼ ਨਹੀਂ ਹੁੰਦਾ ਸੰਘਰਸ਼ ਆ ਪੜਨਾ ਤੇ ਅੱਗੇ ਜਾਣਾ ਇਹਨੂੰ ਸੰਘਰਸ਼ ਕਹੇ ਜਾਂਦਾ ਤੇ ਮੈਂ ਉਮੀਦ ਆਖਦਾ ਕਿ ਬੱਚੇ ਤੁਹਾਡੇ ਚੋਂ ਟਾਪਰ ਕੌਣ ਆਇਆ ਬੱਚਿਆਂ ਚ ਕੌਣਾ ਟਾਪਰ ਤੁਹਾਡੇ ਚੋਂ ਆਇਆ ਨਾ ਇਹਨਾਂ ਨੂੰ ਇਤਿਆਰ ਰੱਖ ਕੇ ਅੱਗੇ ਵਧੋਗੇ ਬੱਚੇ ਬਹੁਤ ਥੋੜੇ ਬੋਲ ਤਰੱਕੀਆਂ ਨੇ ਤੁਸੀਂ ਸਾਡੇ ਆਉਣ ਵਾਲਾ ਦੇਸ਼ ਦਾ ਪਵਿੱਖੋ ਬਹੁਤ ਵੱਡਾ ਸਾਨੂੰ ਤੁਹਾਡੇ ਤੇ ਮਾਣ ਆ ਤੇ ਸਾਡਾ ਮਾਣ ਨਾਲ ਤੋਂ ਇਹਨਾਂ ਹੀ ਕਹਿੰਦੇ ਹੋਏ ਅਸੀਂ ਵੈਜੂ ਜੀਕਾ ਭਾਲ ਰਹਾ ਵੇਡੂ ਜੀਕਾ ਮੈਂ ਸਰਪੰਚ ਸਾਹਿਬ ਨੂੰ ਦੱਸਣਾ ਚਾਹਾਂ ਜਾਂ ਕਿ ਇਹ ਉਹ ਬੱਚੇ ਨੇ ਜਿਹੜੇ ਬੱਚੇ 8ਵੀਂ ਦੇ ਵਿੱਚੋਂ ਟੂਲ ਆਫ ਐਮਿਨੈਂਸ ਦਾ ਜਿਹੜਾ ਚੈਸਟਾ ਉਹ ਕਲੀਅਰ ਕਰਕੇ